ਸਤਿ ਸ਼੍ਰੀ ਅਕਾਲ ਜੀ, ANJAAN CHEHRA ਦੇਖਦੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਸਾਡੇ ਸ਼ੋਅ ਦੇ ਵਿੱਚ ਇੱਕ ਐਸੀ ਸ਼ੈ ਨੂੰ ਲੈ ਕੇ ਆ ਰਹੇ ਹਾਂ ਜਿਹਦੀ ਆਪਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਰੰਗ ਨਹੀਂ ਹੈਗਾ, ਪਰ ਸਾਡੇ ਸ਼ੋਅ ਦੇ ਵਿੱਚ ਰੰਗਾਂ ਲਾਉਣ ਆ ਰਹੇ ਨੇ ਮੰਗਾ ਆਸ਼ਿਕ। ਲਓ ਜੀ, ਮੰਗਾ ਆਸ਼ਿਕ ਜੀ ਪਹੁੰਚ ਚੁੱਕੇ ਨੇ। ਹੋਰ ਜੀ ਮੰਗਾ ਆਸ਼ਿਕ ਜੀ, ਕੀ ਹਾਲ ਨੇ ਜੀ?
ਵਧੀਆ ਜੀ।
ਵਾਹ ਜੀ ਵਾਹ, ਵਾਹ ਵਾਹ ਵਾਹ। ਇਹ ਮੰਗਾ ਆਸ਼ਿਕ ਜੀ ਇੱਕ ਨਵੀਂ ਗੱਲਾਂ ਸਾਡੇ ਨਾਲ ਲੈ ਕੇ ਆ ਰਹੇ ਨੇ, ਜੋ ਕਿ ਚੱਲਦੇ ਵੀ ਹੈਲਮਟ ਲਾ ਕੇ ਨੇ। ਵਾਹ ਜੀ ਵਾਹ, ਕਿਆ ਬਾਤਾਂ ਨੇ, ਵਾਹ ਵਾਹ। ਤੇ ਵਾਹ। ਤੇ ਮੰਗਾ ਜੀ, ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਕਿਵੇਂ ਦਾ ਲੱਗਿਆ ਸਾਡੇ ਸ਼ੋਅ ਤੇ ਆ ਕੇ?
ਵਧੀਆ ਲੱਗਿਆ ਜੀ, ਤੁਸੀਂ ਮੈਨੂੰ ਇਸ ਕਾਬਲ ਸਮਝਿਆ, ਮੈਨੂੰ ਆਪਣੇ ਸ਼ੋਅ ਦੇ ਵਿੱਚ ਬੁਲਾਇਆ ਤੁਸੀਂ ਨੇ।
ਨਹੀਂ ਚਲੋ, ਕਾਬਲ ਨੂੰ ਤਾਂ ਹਜੇ ਕੋਈ ਆਪਣੀ ਗੱਲਬਾਤ ਹੋਈ ਨਹੀਂ। ਤੇ ਤੁਹਾਨੂੰ ਐ ਦੱਸਿਆ ਵੀ ਸਫ਼ਰ ਕਿਵੇਂ ਦਾ ਲੱਗਿਆ, ਐਡਾ ਸਫ਼ਰ ਕਰਕੇ ਆਏ ਹੋ?
ਸਫ਼ਰ ਵੀ ਮੇਰਾ ਔਖਾ ਹੀ ਲੰਘਿਆ, ਕਿਉਂਕਿ ਜਦੋਂ ਮੈਂ ਘਰੋਂ ਨਿਕਲਦਾ ਨਾ ਤਾਂ ਜਵਾਕ ਮੈਨੂੰ ਪਾਗਲ ਸਮਝਦੇ ਨੇ ਹੁਣ, ਕਿਉਂਕਿ ਮੈਨੇ ਬਾਲ ਬੂਲ ਵਧਾ ਰੱਖੇ ਨੇ, ਦਾੜੀ ਦੂੜੀ ਵੀ ਵਧਾ ਰੱਖੀ ਹੈ।
ਹੂੰ ਹੂੰ ਅੱਛਾ, ਤੇ ਮੰਗਾ ਜੀ, ਇਹ ਹੈਲਮਟ ਤੁਸੀਂ ਉੱਥੋਂ ਲਾਹੀ ਨਹੀਂ ਜਾਂ ਪਹਿਨ ਕੇ ਰੱਖਦੇ ਹੋ?
ਬਹੁਤ ਔਖੇ ਹੋਏ। ਨਹੀਂ, ਜਦੋਂ ਮੈਂ ਗਲੀ ਚੋਂ ਨਿਕਲਦਾ ਨਾ ਘਰ ਚੋਂ, ਤਾਂ ਫਿਰ ਮੈਨੂੰ ਲੈਣਾ ਪੈਂਦਾ।
ਹਾਂ, ਕਿਉਂ ਜੀ?
ਜਵਾਕ ਮੇਰੇ ਰੋੜੇ ਮਾਰਦੇ ਆ, ਪਾਗਲ ਪਾਗਲ ਕਹਿ ਕੇ ਮੇਰੇ ਰੋੜੇ ਮਾਰਦੇ ਆ, ਤਾਂ ਕਰਕੇ ਫਿਰ ਮੈਨੂੰ ਲੈਣਾ ਪੈਂਦਾ।
ਓ ਹੋ ਹੋ ਹੋ। ਤੇ ਕੋਈ ਗੱਲ ਨਹੀਂ ਮੰਗਾ ਜੀ, ਆਪਾਂ ਆਪਣੇ ਇੱਕ ਘਰੇ ਹੀ ਬੈਠੇ ਆ ਤੇ ਆਪਣਾ ਸੋਹਣਾ ਤੁਸੀਂ ਆਪਣਾ ਘਰੇ ਸਮਝੋ, ਠੀਕ ਆ, ਆਪਦਾ ਪਰਿਵਾਰ ਹੀ ਸਮਝੋ।
ਚਾਹੇ ਮੈਂ
ਇਹ ਐਨਕ ਤੁਸੀਂ ਲਾ ਸਕਦੇ ਹੋ।
ਨਹੀਂ, ਇਹ ਮੈਂ ਲਾ ਨਹੀਂ ਸਕਦਾ।
ਕੀ ਗੱਲ ਹੋ ਗਈ ਜੀ?
ਇਹਨਾਂ ਪਿੱਛੇ ਬਹੁਤ ਦਰਦ ਸਾਂਭਿਆ ਹੋਇਆ ਅੱਖਾਂ 'ਚ।
ਓ ਹੋ ਹੋ ਹੋ,
ਜੇ ਤੁਸੀਂ ਕਹੋ ਮੈਂ ਤੁਹਾਨੂੰ ਦਿਖਾ ਸਕਦਾ।
ਵਾਹ ਜੀ ਵਾਹ ਵਾਹ, ਕਿਆ ਦਰਦ ਹੈ ਜੀ। ਏਦਾਂ ਕਰੋ, ਤੁਸੀਂ ਲਾਹ ਦਿਓ।
ਲਾ ਦਾਂ?
ਹੂੰ।
ਲੋਕਾਂ ਨੂੰ ਦਿਖਾਉਣਾ ਚਾਹੁੰਦੇ ਦਰਦ ਤੁਸੀਂ ਮੇਰਾ?
ਨਹੀਂ, ਕੋਈ ਨਾ, ਤੁਸੀਂ ਲਾ ਦਿਓ। ਤੇ ਦਰਸ਼ਕੋ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਮੰਗੇ ਆਸ਼ਿਕ ਦੀ ਜਿਹੜੀ ਅਸਲੀ ਕਹਾਣੀ ਹੈ। ਮੰਗਾ ਆਸ਼ਿਕ ਨਾ ਕੁੜੀ ਪਿੱਛੇ ਮਤਲਬ ਆਪਦੇ ਘਰੇ ਵੀ ਚੋਰੀ ਚੋਰੀ ਕਰਦਾ ਫੜਿਆ ਗਿਆ। ਇਹਨਾਂ ਦੇ ਘਰਦਿਆਂ ਨੇ, ਮਤਲਬ ਦੱਸ ਸਕਦੇ ਹਾਂ ਜੀ ਅਸੀਂ?
ਹੁਣ ਦੱਸ ਹੀ ਦਿੱਤਾ ਤਾਂ ਦੱਸ ਹੀ ਦਿਓ।
ਇਹਨਾਂ ਦੇ ਘਰਦਿਆਂ ਨੇ ਫਿਰ ਪੁਲਿਸ ਦੇ ਵਿੱਚ ਵੀ ਇੱਕ ਦੋ ਵਾਰ ਕਟਾਇਆ ਇਹ। ਤੇ ਹੁਣ ਭਾਜੀ ਠੀਕ ਨੇ? ਨਹੀਂ ਨਹੀਂ, ਹੁਣ ਠੀਕ ਹੋ?
ਮੈਂ ਚੌਂਕੜੀ ਮਾਰ ਕੇ ਬਹਿ ਜਾ।
ਨਹੀਂ, ਹੁਣ ਠੀਕ ਨੇ ਪਹਿਲਾਂ ਨਾਲੋਂ।
ਮੈਂ ਚੌਂਕੜੀ ਮਾਰ ਲਾਂ?
ਚੌਂਕੜੀ ਹਾਂ ਮਾਰ ਸਕਦੇ ਹੋ, ਕੋਈ ਚੱਕਰ
ਮੇਰੇ ਲੱਤਾਂ ਦੁਖਦੀਆਂ ਨਾ, ਮੇਰੇ ਕੁੱਟ ਬਹੁਤ ਪਈ ਆ, ਮੇਰੇ ਲੱਤਾਂ ਕੁੱਟ ਦੇਤੀ ਉਹ।
ਨਹੀਂ। ਤੇ ਮੰਗੇ ਆਸ਼ਿਕ ਦੀ ਇੱਕ ਗੱਲ ਬਹੁਤ ਵਧੀਆ, ਤੇ ਇਹ ਨਾ ਦਿਲ ਦੀਆਂ ਗੱਲਾਂ ਸਾਰੀਆਂ ਕਰ ਲੈਂਦੇ ਨੇ, ਖੁੱਲ ਕੇ ਦੱਸਦੇ ਨੇ ਆਪਦੇ ਬਾਰੇ। ਤੇ ਮੇਰੀ ਤਾਂ ਤਕਰੀਬਨ 3-4 ਵਾਰ ਇਹਨਾਂ ਨਾਲ ਮੁਲਾਕਾਤ ਹੋ ਗਈ, ਤਾਂ ਹੀ ਤੁਹਾਡੇ ਸਾਹਮਣੇ ਲੈ ਕੇ ਆਇਆ। ਤੇ ਮੰਗਾ ਜੀ, ਆਪਣੀ ਜ਼ਿੰਦਗੀ ਬਾਰੇ ਕੀ ਮਤਲਬ ਸ਼ੁਰੂ ਤੋਂ ਲੈ ਕੇ ਹੁਣ ਤੱਕ ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਇਆ ਉਹ ਦਰਸ਼ਕਾਂ ਨਾਲ ਸਾਂਝਾ ਕਰੋ ਵੀ ਕਿਵੇਂ ਇਹ ਆਸ਼ਕੀ ਦੇ ਵਿੱਚ ਇਹ ਬਾਲ ਤੁਸੀਂ ਬਹੁਤ ਪਹਿਲਾਂ ਮੇਰੇ ਨਾਲ ਰਹਿੰਦਾ ਸੀ ਇਹ ਮੰਗਾ, ਤੇ ਬਹੁਤ ਹੀ ਵਧੀਆ ਮਤਲਬ ਲੁੱਕ ਬਣਾ ਕੇ ਰੱਖਦਾ ਸੀ। ਇਹ ਕੀ ਤੁਸੀਂ ਆਪਣੇ ਆਪ ਦਾ ਹੁਲੀਆ ਜਿਹੜਾ ਵਿਗਾੜ ਰੱਖਿਆ?
ਇਹ ਪਤਾ ਕੀ ਸੀਗਾ,
ਹੂੰ
ਇਹ ਹੁਣ ਦੱਸਣਾ ਪੈਣਾ।
ਹਾਂ ਦੱਸੋ ਜੀ, ਸਾਡੇ ਸਰੋਤੇ ਪੁੱਛਦੇ ਨੇ।
ਪਤਾ ਕੀ ਸੀ, ਜਿਹਨੂੰ ਮੈਂ ਪਿਆਰ ਕਰਦਾ ਸੀ ਉਹ ਮੈਨੂੰ ਧੋਖਾ ਦੇ ਗਈ, ਕੈਨੇਡਾ ਚੱਲ ਗਈ।
ਹੂੰ। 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 ਹੂੰ।
ਮੈਂ ਪੈਸੇ ਪੂਸੇ ਕਾਫੀ ਲਾ ਬੈਠਾ ਉਹਦੇ ਤੇ।
ਅੱਛਾ।
ਉਹ ਪੈਸੇ ਮੇਰੇ ਨਹੀਂ ਸੀ, ਮੇਰੇ ਘਰਦਿਆਂ ਦੇ ਸੀ।
ਹੂੰ। ਅੱਛਾ, ਵੀ ਘਰੋਂ ਤੁਸੀਂ ਘਰਦਿਆਂ ਤੋਂ ਮੰਗ ਕੇ ਲੈ?
ਮੰਗ ਕੇ ਨਹੀਂ ਲਏ ਮੈਨੇ,
ਹਾਂਜੀ। ਹੋ
ਦੱਸਣ ਵਾਲੀ ਗੱਲ ਨਹੀਂ ਹੈਗੀ।
ਹੱਥ ਸਫਾਈ।
ਸਫਾਈ।
ਵਾਹ ਜੀ ਵਾਹ, ਮਤਲਬ ਘਰ ਦੇ ਵਿੱਚ ਹੀ ਕਰਿਆ ਬਾਈ ਜੀ ਨੇ। ਚਲੋ ਕੋਈ ਗੱਲ ਨਹੀਂ, ਇਹ ਵੀ ਇੱਕ ਤਰ੍ਹਾਂ ਦੀ ਕੁਰਬਾਨੀ ਆ, ਆਪਣਾ ਘਰ ਲੁਟਾ ਕੇ ਜਿਹਨੇ।
ਇੱਕ ਹੋਰ ਵੀ ਹੈ, ਐਪਾਂ ਤੋਂ ਵੀ ਲੋਨ ਲਿਆ ਸੀ ਮੈਂ।
ਹਾਂਜੀ। ਓ ਹੋ ਹੋ, ਆਨਲਾਈਨ ਐਪਾਂ ਤੋਂ ਹੀ ਬਾਈ ਜੀ ਨੇ ਲੋਨ ਲੈ ਕੇ ਜੋ ਆਪਣੇ ਮਹਿਬੂਬਾ ਨੂੰ ਪੈਸੇ ਖਵਾਏ ਨੇ, ਤੇ ਵਾਹ ਜੀ ਵਾਹ, ਕਿਆ ਕੁਰਬਾਨੀ ਆ। ਤੇ ਹੁਣ ਫਿਰ ਜਿਹੜੇ ਐਪਾਂ ਤੋਂ ਲੋਨ ਲਿਆ ਸੀ ਉਹਨਾਂ ਦੀ ਕਿਸ਼ਤਾਂ ਵਗੈਰਾ?
ਕਿਸ਼ਤਾਂ ਵਗੈਰਾ ਮੈਂ ਤੁਹਾਨੂੰ ਦੱਸਦਾ, ਲੋਨ ਵਾਲੇ ਮੇਰੇ ਘਰੇ ਗੇੜੇ ਮਾਰਦੇ ਸੀ, ਤਾਂ ਕਰਕੇ ਫਿਰ ਮੈਨੂੰ ਆਪਣੇ ਵਾਲ ਤੇ ਦਾੜ੍ਹੀ ਵਧਾਉਣੀ ਪੈ ਗਈ।
ਹਾਂਜੀ। ਹੂੰ। ਹੂੰ।
ਤਾਂ ਫਿਰ ਮੇਰੇ ਘਰੇ ਕਹਿ ਦਿੰਦੇ ਨੇ ਕਿ ਸਾਡਾ ਮੁੰਡਾ ਤਾਂ ਪਾਗਲ ਹੈ, ਇਹਨੂੰ ਤਾਂ ਕੁਛ ਪਤਾ ਹੀ ਨਹੀਂ।
ਅੱਛਾ।
ਹਾਲਾਂਕਿ ਇਹ ਮੇਰੀ ਸਕੀਮ ਹੈ।
ਓ ਹੋ ਹੋ, ਮਤਲਬ ਮੰਗੇ ਨੂੰ ਜਿਹਨੂੰ ਆਪਾਂ ਅਸੀਂ ਸਿੱਧਰਾ ਕਹਿੰਦੇ ਆ, ਉਹ ਮੰਗਾ ਐਸਾ ਹੈ ਨਹੀਂ।
ਇਹ ਹੁਣ ਤੁਸੀਂ ਸਾਰੀਆਂ ਗੱਲਾਂ ਦੱਸ ਰਹੇ ਹੋ,
ਨਹੀਂ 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 ਨਹੀਂ, ਤੇ ਠੀਕ ਹੈ ਜੀ, ਮੰਗਾ ਥੋੜਾ ਜਿਹਾ ਡਿਪਰੈਸ਼ਨ ਦੇ ਵਿੱਚ ਵੀ ਆ ਗਿਆ ਸੀ।
ਇਹ ਮੈਂ ਤੁਹਾਨੂੰ ਦੱਸ ਰਿਹਾ, ਤੁਸੀਂ ਅੱਗੇ ਨਾ ਕਿਸੇ ਨੂੰ ਦੱਸੋ।
ਨਹੀਂ ਨਹੀਂ, ਅੱਗੇ ਅਸੀਂ ਕਿਸੇ ਨੂੰ ਨਹੀਂ ਦੇਖਦੇ, ਇਹ ਚੀਜ਼ ਨਾ ਦੇਖੋ, ਥੋੜੀ ਸਕਿਪ ਕਰਕੇ ਦੇਖ ਲਿਓ, ਠੀਕ ਹੈ ਜੀ। ਤੇ ਮੰਗਾ ਜੀ, ਹੋਰ ਫਿਰ ਉਹ ਕੁੜੀ ਦਾ ਚਲੋ ਨਾਂ ਤਾਂ ਅਸੀਂ ਵਿਚਾਰੀ ਦਾ ਕੀ ਪੁੱਛਣਾ, ਤੇ ਫਿਰ ਕਿੱਥੇ ਕਿਹੜੇ ਦੇਸ਼ ਚਲੀ ਗਈ ਤੀ ਕੁੜੀ ਉਹ?
ਉਹ ਕੈਨੇਡਾ ਚੱਲ ਗਈ।
ਅੱਛਾ, ਤੇ ਤੁਹਾਡੇ ਵਾਹਵਾ ਪੈਸੇ ਲਵਾ ਗਈ ਹੋਣੀ ਉਹ?
ਪੈਸਾ ਮੇਰੇ ਲੱਗ ਗਿਆ 15-16 ਲੱਖ।
15-16 ਲੱਖ, ਤੇ ਯਾਰ ਕਮਾਲ ਦੀ ਗੱਲ ਆ,
ਸਾਈਕਲ ਤੇ ਮੈਂ ਲੈ ਜਾਂਦਾ ਹੁੰਦਾ ਸੀ ਮੈਂ ਉਹਨੂੰ।
ਕਮਾਲ ਦੀ ਗੱਲ ਆ, 15-16 ਲੱਖ ਰੁਪਈਆ ਬੰਦੇ ਨੇ ਲਾ ਕੇ, ਕਿਆ ਬਾਤ ਹੈ। ਇਹਨੂੰ ਆਪਾਂ ਕਹਿਣਾ ਫਿਰ ਤਾਂ ਇਸ਼ਕ ਦੇ ਵਿੱਚ ਤੁਹਾਡਾ ਪਾਗਲ ਹੋਣਾ ਬਣਦਾ ਸੀ ਜਿਹੜਾ। ਇੱਕ ਮਿੰਟ ਯਾਰ, ਆਹ ਮੇਰੇ ਜੀ ਚੁੱਭੀ ਜਾਂਦੀ ਆ। ਇਹ ਤੁਹਾਡਾ ਬਣਦਾ ਸੀ ਇਸ਼ਕ ਦੇ ਵਿੱਚ ਪਾਗਲ ਹੋਣਾ, ਕਿਆ ਕੁਰਬਾਨੀ ਆ ਬਈ। ਤੇ ਮੰਗਾ ਜੀ, ਜਦੋਂ ਮਤਲਬ ਤੁਸੀਂ ਜਦੋਂ ਤੁਹਾਡਾ ਉਹਦੇ ਨਾਲ ਪਿਆਰ ਪਿਆ, ਉਹ ਕਿੰਨੇ ਕਿੰਨੇ ਟਾਈਮ, ਮਤਲਬ ਕਿੰਨੇ ਸਾਲ ਹੋ ਗਏ ਤੁਹਾਡੇ ਇਹ ਰਿਲੇਸ਼ਨਸ਼ਿਪ ਚੱਲਦੇ ਨੂੰ?
ਘੱਟੋ ਘੱਟ 2-3 ਸਾਲ ਤਾਂ ਚੱਲ ਰਿਹਾ, 2-3 ਸਾਲ ਚੱਲਿਆ।
2-3 ਸਾਲ ਮੰਗੇ ਨੇ ਜੀ ਉਹਦੇ ਨਾਲ ਗੱਲਬਾਤ ਰੱਖੀ ਆ ਉਹ ਕੁੜੀ ਨਾਲ। 2-3 ਸਾਲਾਂ ਦੇ ਵਿੱਚ ਉਦੋਂ ਬਾਅਦ ਦੇ ਵਿੱਚ ਉਹ ਬਾਹਰ ਚਲੀ ਗਈ, ਤੇ ਇਹਦੇ ਮਤਲਬ ਆਹ ਹੁਲੀਆ ਵਿਗੜਨ ਦਾ ਕਾਰਨ ਇਹ ਸੀ ਵੱਡਾ, ਜਦੋਂ ਬਾਹਰ ਚਲੀ ਗਈ ਇਹਦੇ ਕਾਫੀ ਪੈਸੇ ਲਵਾ ਗਈ। ਤੇ ਹਾਂਜੀ।
ਮੈਂ ਤੁਹਾਨੂੰ ਅੰਦਰਲੀ ਗੱਲ ਦੱਸਾਂ, ਇਹ ਹੁਲੀਆ ਵਿਗੜਨ ਦੀ ਗੱਲ ਜਿਹੜੀ ਤੁਸੀਂ ਕੀਤੀ ਹੈ ਨਾ, ਇਹ ਝੂਠ ਹੈ।
ਹੂੰ। ਹੂੰ।
ਉਹ ਨਹੀਂ ਹੈਗੀ ਸੀ ਕਾਰ।
ਹੂੰ।
ਉਹ ਤਾਂ ਚਲੋ ਹੁਣ ਜੋ ਕਰ ਗਈ ਕਰ ਗਈ ਹੈ ਨਾ।
ਹੂੰ।
ਇਹ ਤਾਂ ਮੈਂ ਲੋਨ ਤੋਂ ਬਚਣ ਵਾਸਤੇ ਕੀਤਾ ਹੋਇਆ।
ਅੱਛਾ ਜੀ, ਦੇਖੋ ਜੀ, ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਮੰਗਾ ਜਿਹੜਾ ਹੈ ਇਹ ਦਿਲ ਦੀਆਂ ਗੱਲਾਂ ਹੀ ਕਰਦਾ, ਸੱਚ ਬੋਲਦਾ। ਅਜੇ ਦਿਲ ਦੇ ਭਾਗੇ ਬਹੁਤ ਖੁੱਲੀ ਜਾਂਦਾ ਇਹ, ਕਿਤੇ ਲੋਨ ਵਾਲੇ ਦੁਬਾਰੇ ਨਾ ਇਹਨੂੰ ਚੱਕਣ ਆ ਜਿਓ ਭਾਈ। ਤੇ ਮੰਗਾ ਸਾਡਾ ਦਿਲ ਦਾ ਸਾਫ਼ ਹੈ। ਤੇ ਮੰਗਾ ਜੀ, ਜਦੋਂ ਤੁਸੀਂ ਇੰਨੇ ਪੈਸੇ ਘਰੋਂ ਚੱਕੇ, 15-20 ਲੱਖ ਤੁਸੀਂ ਕਹਿੰਦੇ ਹੋ, ਫਿਰ ਘਰਦਿਆਂ ਨੂੰ ਪਤਾ ਨਹੀਂ ਲੱਗਿਆ ਇਹ ਚੀਜ਼ ਦਾ?
ਪਤਾ ਲੱਗਿਆ ਸੀ, ਉਹਨਾਂ ਨੇ ਮੈਨੂੰ ਛੱਡਿਆ ਅੰਦਰ ਧਨੌਲੇ।
ਨਹੀਂ, ਪਤਾ ਤਾਂ ਐਂਡ ਤੇ ਚਲੋ ਲੱਗਿਆ, ਜਦੋਂ ਪਹਿਲਾਂ ਤੁਸੀਂ ਚੱਕਦੇ ਤੇ ਲੱਖ 2 ਲੱਖ ਕਰਕੇ ਚੱਕਦੇ ਤੇ, ਫਿਰ ਉਹਨਾਂ ਨੂੰ ਪਹਿਲਾਂ ਜਮੀ ਨਹੀਂ ਪਤਾ ਲੱਗਿਆ?
ਨਹੀਂ ਨਹੀਂ, ਮੇਰੀ ਹੱਥ ਦੀ ਸਫਾਈ ਹੀ ਇੰਨੀ ਹੋ ਗਈ ਸੀ। ਹੁਣ ਇਹ ਦੇਖੋ, ਤੁਸੀਂ ਆਪਦਾ ਬਟੂਆ ਰੱਖਿਆ, ਤੁਹਾਨੂੰ ਪਤਾ ਲੱਗਿਆ ਮੈਂ ਤੋਂ ਚੱਕ ਲਿਆ।
ਇਹ ਕਿਵੇਂ? ਓ ਯਾਰ, ਕਮਾਲ ਦੀ ਗੱਲ ਆ। ਮੰਗੇ, ਮੇਰਾ ਬਟੂਆ ਦੇ ਬਾਈ, ਮੈਂ ਤਾਂ ਘਰੇ ਬਹੁਤ ਜਵਾਬ ਮੇਰੇ ਜਵਾਕ ਮੈਂ ਸਬਜ਼ੀ ਭਾਜੀ ਲੈ ਕੇ ਜਾਣੀ ਹੁੰਦੀ ਆ। ਵਾਹ ਜੀ ਵਾਹ, ਮੰਗੇ ਨੇ ਮੈਨੂੰ ਰਗੜਤਾ ਦੀ।
ਇਹ ਦੱਸਿਓ ਨਾ, ਇਹ ਮੇਰੇ ਹੱਥ ਦੀ ਸਫਾਈ ਹੈ।
ਵਾਹ ਜੀ, ਕਮਾਲ ਦੀ ਕਲਾਕਾਰੀ ਆ। ਮੰਗਾ ਜੀ, ਤੁਸੀਂ ਐਂ ਕਰੋ, ਤੁਸੀਂ ਐਨਕਾਂ ਲਾਏ ਲਓ।
ਨਹੀਂ, ਹੁਣ ਰਹਿਣ ਹੀ ਦਿਓ।
ਵਾਹ ਜੀ ਵਾਹ, ਮੰਗੇ ਨੇ ਚ ਕਹਿੰਦੇ ਹੁੰਦੇ ਵੀ ਮੇਰੇ ਤੇ ਹੀ ਗੇਮ ਪਾਤੀ ਤੀ। ਤੇ ਚਲੋ ਕੋਈ ਗੱਲ ਨਹੀਂ। ਮੰਗਾ ਜੀ, ਕਹਿੰਦੇ ਨਹੀਂ ਹੁੰਦੇ, ਜਦੋਂ ਪਿਆਰ ਦੇ ਵਿੱਚ ਬੰਦੇ ਨੂੰ ਧੋਖਾ ਮਿਲਦਾ, ਜਾਂ ਤਾਂ ਉਹ ਫਕੀਰ ਬਣ ਜਾਂਦਾ ਹੁੰਦਾ ਜਾਂ ਫਿਰ ਸ਼ਾਇਰ ਬਣ ਜਾਂਦਾ ਹੁੰਦਾ।
ਮੈਂ ਸ਼ਾਇਰ ਹਾਂ।
ਅੱਛਾ, ਲਓ ਜੀ, ਮੰਗਾ ਇੱਕ ਸ਼ਾਇਰ ਵੀ ਆ। ਤੇ ਕੁਛ ਸੁਣਾਓ ਫਿਰ।
ਮੈਂ ਡਾਇਰੀ ਵੀ ਲੈ ਕੇ ਆਇਆ, ਮੈਂ ਡਾਇਰੀ ਲੈ ਕੇ ਆਇਆ ਆਪਦੀ ਸ਼ਾਇਰੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਦਾ ਸ਼ਿਵ ਕੁਮਾਰੇ ਬਣਿਆ ਫਿਰਦਾ ਵੀ ਮੰਗਾ। ਵਾਹ ਜੀ ਵਾਹ। ਇਹ ਮੰਗੇ, ਇਹ ਇੱਕ ਪੇਜ ਲਿਖਿਆ?
ਹਾਂ, ਹਾਲੇ ਦੋ ਤਿੰਨ ਹੀ ਲਿਖੀਆਂ ਨੇ।
ਅੱਛਾ, ਲਓ ਜੀ ਲਓ, ਮੰਗੇ ਨੂੰ ਮਤਲਬ ਕਹਿੰਦੇ ਧੋਖਾ ਦੇ ਕੇ ਗਈ ਨੂੰ ਸਾਲ ਹੋ ਗਿਆ, ਹਜੇ ਪੇਜ ਇੱਕ ਹੀ ਲਿਖਿਆ ਸ਼ਾਇਰੀ ਦਾ।
ਉਹ ਮੈਨੂੰ
ਚਲੋ ਕੋਈ ਗੱਲ ਨਹੀਂ।
ਉਹ ਮੈਨੂੰ ਦੱਸਿਆ ਸੀ ਨਾ ਕਿਸੇ ਨੇ।
ਚਲੋ ਮੰਗੇ, ਮੈਨੂੰ ਤਾਂ ਇਹ ਸਮਝ ਆਉਂਦੀ ਨਹੀਂ, ਤੁਸੀਂ ਸੁਣਾਓ ਫਿਰ।
ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ, ਮੈਨੂੰ ਕਿਸੇ ਨੇ ਦੱਸਿਆ ਸੀ, ਕਹਿ ਇਕੱਲੇ ਵਾਲ ਵਧਾਉਣ ਨਾਲ ਨਹੀਂ ਕੰਮ ਚੱਲਦਾ।
ਹੂੰ। ਹੂੰ।
ਕਹਿੰਦੇ ਕਈ ਵਾਰੀ ਸ਼ਾਇਰੀ ਸ਼ੂਰੀ ਵੀ ਸੁਣਨ ਨੂੰ ਕਹਿ ਦਿੰਦਾ ਕੋਈ। ਤਾਂ ਕਰਕੇ ਫਿਰ ਮੈਂ ਥੋੜਾ ਜਿਹਾ ਦਿਮਾਗ ਲਾਇਆ ਇੱਧਰ ਵੀ, ਸ਼ਾਇਰੀ ਸ਼ੂਰੀ ਵੀ ਹੁਣ ਮੈਂ ਲੱਗ ਗਿਆ ਲਿਖਣ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ ਮੰਗਾ ਜੀ। ਤੇ ਸ਼ਾਇਰ ਤੁਸੀਂ ਬਣ ਗਏ। ਲਓ ਜੀ, ਸਾਡੇ ਸਰੋਤਿਆਂ ਨੂੰ ਤੁਹਾਡੀ ਸ਼ਾਇਰੀ ਨੂੰ ਉਡੀਕ ਰਹੇ ਨੇ ਤੇ ਸ਼ਾਇਰੀ ਸੁਣਾਓ ਜੀ।
ਸ਼ਾਇਰੀ ਸੁਣਾਵਾਂ ਫਿਰ ਤੁਹਾਨੂੰ ਮੈਂ? ਸ਼ਾਇਰੀ ਸੁਣੋ।
ਹਾਂਜੀ।
ਪਹਿਲਾਂ ਵਰਗਾ ਨਹੀਂ ਰਿਹਾ, ਮੈਂ ਹੋਰ ਹੋ ਗਿਆ।
ਪਹਿਲਾਂ ਵਰਗਾ ਨਹੀਂ ਰਿਹਾ, ਮੈਂ ਹੋਰ ਹੋ ਗਿਆ।
ਮੈਂ ਹੋਰ ਹੋ ਗਿਆ। ਪਹਿਲਾਂ ਵਰਗਾ ਨਹੀਂ ਰਿਹਾ, ਮੈਂ ਹੋਰ ਹੋ ਗਿਆ।
ਹੂੰ।
ਘਰਦਿਆਂ ਦੇ ਪਰਸ ਵਿੱਚੋਂ ਪੈਸੇ ਕੱਢ ਮੈਂ ਉਹਨੂੰ ਦੇ ਦਿੱਤੇ ਸਾਰੇ।
ਹੂੰ।
ਫਿਰ ਮੈਂ ਚੋਰ ਹੋ ਗਿਆ, ਚੋਰ ਹੋ ਗਿਆ, ਚੋਰ ਹੋ ਗਿਆ।
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਕਲਾਕਾਰੀ ਆ। ਹੁਣ ਮੈਂ ਚੋਰ ਹੋ ਗਿਆ, ਚੋਰ ਹੋ ਗਿਆ। ਵਾਹ ਜੀ ਵਾਹ, ਬਹੁਤ ਵੱਡੀ ਕੁਰਬਾਨੀ ਹੈ ਜੀ ਇੱਕ ਮਹਿਬੂਬਾ ਕਰਕੇ ਚੋਰ ਹੋਣਾ। ਤੇ ਚੋਰਾਂ ਦੀ ਸਮਾਜ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਕੀ ਵੈਲਿਊ ਹੁੰਦੀ ਹੈ, ਪਰ ਫਿਰ ਵੀ ਸਾਡਾ ਮੰਗਾ ਚੋਰ ਬਣਿਆ। ਤੇ ਮੰਗੇ ਬਾ ਕਮਾਲ ਦੀ ਸ਼ਾਇਰੀ ਆ। ਤੇ ਚਲੋ ਕੋਈ ਗੱਲ ਨਹੀਂ, ਐਨਕ ਲਾ ਲਓ ਤੁਸੀਂ, ਦਰਦ ਨਾ ਦਿਖਾਓ ਦੁਨੀਆ ਨੂੰ। ਕੋਈ ਗੱਲ ਨਹੀਂ ਮੰਗੇ, ਤੂੰ ਐਨਕ ਲਾ ਯਾਰ।
ਵਾਹ ਜੀ ਵਾਹ, ਚੋਰ ਹੋ ਗਿਆ, ਚੋਰ ਹੋ ਗਿਆ।
ਹੋਰ ਸੁਣਾਵਾਂ ਤੁਹਾਨੂੰ ਇੱਕ ਹੋਰ?
ਲਓ ਜੀ, ਇੱਕ ਹੋਰ ਵੀ ਲਿਖੀ ਹੈ ਬਾਈ ਨੇ।
ਤੇਰੀ ਯਾਦਾਂ ਨੇ ਪਾਇਆ ਮੈਨੂੰ ਘੇਰਾ।
ਤੇਰੀਆਂ ਯਾਦਾਂ ਨੇ ਪਾਇਆ ਘੇਰਾ।
ਤੇਰੀਆਂ ਯਾਦਾਂ ਨੇ ਪਾਇਆ ਮੈਨੂੰ ਘੇਰਾ। ਸੁਪਨੇ ਦੇ ਵਿੱਚ ਦੇਖਿਆ ਮੈਂ ਉਹਦਾ ਚਿਹਰਾ।
ਸੁਪਨੇ 'ਚ ਦੇਖਿਆ ਉਹਦਾ ਚਿਹਰਾ।
ਫਿਰ ਮੈਂ ਚੋਰ ਹੋ ਗਿਆ, ਚੋਰ ਹੋ ਗਿਆ, ਚੋਰ ਹੋ ਗਿਆ।
ਓ ਵਾਹ ਜੀ ਵਾਹ, ਬੜੀ ਕਹਿੰਦੇ ਨੇ ਹੁੰਦੇ ਵੀ ਪਾਕਿਸਤਾਨੀ ਸ਼ਾਇਰੀ ਲਈ ਫਿਰਦੇ ਨੇ ਮੰਗਾ ਜੀ ਸਾਡੇ, ਤਾਂ ਰਾਤੋਂ ਰਾਤ ਵਾਇਰਲ ਹੋਣ ਵਾਲਾ ਕੰਮ ਹੈ। ਤੇ ਮੰਗਾ ਜੀ, ਚਲੋ ਕੋਈ ਗੱਲ ਨਹੀਂ, ਤੁਹਾਡੀ ਸ਼ਾਇਰੀ ਸੁਣ ਕੇ ਤਾਂ ਸਾਡੇ ਕਹਿੰਦੇ ਹੁੰਦੇ ਕਿ ਦੀਵੇ ਬਲਦੇ ਨੇ, ਬਹੁਤ ਸੋ ਤਕੜੀ ਸ਼ਾਇਰੀ ਲਿਖੀ ਫਿਰਦੇ ਹੋ, ਉਹ ਨਾ ਬੈਨ ਕਰਾ ਲਿਓ ਕਿਤੇ। ਤੇ ਹੋਰ ਦੱਸੋ ਵੀ ਪਿਆਰ ਦੇ ਵਿੱਚ ਅੱਜ ਦੇ ਜਿਹੜੇ ਨਵੀਂ ਪੀੜ੍ਹੀ ਉੱਠਦੀ ਹੈ, ਇਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਪਿਆਰ ਬਾਰੇ?
ਮੈਨੂੰ ਅੱਜ ਦੀ ਪੀੜ੍ਹੀ ਦਾ ਤਾਂ ਪਤਾ ਨਹੀਂ, ਮੈਂ ਤੁਹਾਨੂੰ ਇੱਕ ਆਪਦੇ ਪਿਆਰ ਦੀ ਗੱਲ ਦੱਸਦਾ।
ਹੂੰ ਹੂੰ
ਪਤਾ ਤਾਂ ਮੈਨੂੰ ਸ਼ਾਇਦ ਉਸ ਦਿਨ ਹੀ ਲੱਗ ਗਿਆ ਸੀ।
ਹੂੰ
ਮੈਂ ਕੀ ਕੀਤਾ, ਮੈਂ ਜਿੰਮ ਗਿਆ ਹੋਇਆ ਸੀ।
ਹੂੰ ਹੂੰ
ਉੱਥੇ ਮੈਨੂੰ ਮੈਸੇਜ ਆ ਗਿਆ, ਫੋਨ ਨਹੀਂ ਆਇਆ, ਮੈਸੇਜ ਆ ਗਿਆ।
ਹੂੰ ਹੂੰ
ਮੈਨੂੰ ਕਹਿੰਦੀ ਮੈਂ ਤੁਹਾਨੂੰ ਮਿਲਣਾ।
ਹਾਂ।
ਮੈਂ ਜਿੰਮ ਦੇ ਵਿੱਚ ਸੀ, ਮੈਨੂੰ ਕਿਸੇ ਨੇ ਮੋਟਰਸਾਈਕਲ ਨਹੀਂ ਦਿੱਤਾ ਜਾਣ ਵਾਸਤੇ।
ਅੱਛਾ।
ਫਿਰ ਮੈਨੂੰ ਸਾਈਕਲ ਮਿਲ ਗਿਆ।
ਹੂੰ
ਸਾਈਕਲ ਮਿਲਿਆ ਹੋਇਆ, ਨਾਲ ਇੱਕ ਮੁੰਡਾ ਹੋਰ ਸੀ, ਉਹਨੂੰ ਲੈ ਲਿਆ ਨਾਲ।
ਹੂੰ
ਮੈਂ ਮੂਹਰੇ ਬਹਿ ਗਿਆ ਸਾਈਕਲ ਦੇ ਡੰਡੇ ਤੇ, ਉਹ ਚਲਾ ਰਿਹਾ ਸੀ।
ਹੂੰ ਹੂੰ ਹੂੰ
ਮੈਂ ਜਾ ਕੇ ਉਹਨਾਂ ਦੇ ਘਰ ਮੂਹਰੇ ਜਾ ਕੇ ਖੜ ਗਿਆ।
ਹੂੰ
ਉਹਨਾਂ ਦੇ ਘਰ ਮੂਹਰੇ ਟਰੱਕ ਖੜੇ ਸੀ, ਉਹ ਚਵਾਰੇ 'ਚ ਖੜੀ ਸੀ।
ਹੂੰ
ਠੀਕ ਹੈ। ਉਹਨੇ ਮੈਨੂੰ ਕਿਹਾ, ਕਹਿੰਦੇ ਤੁਸੀਂ ਕਿੱਥੇ ਹੋ?
ਹੂੰ
ਮੈਂ ਕਿਹਾ ਮੈਂ ਆ ਗਿਆ, ਨੀਚੇ ਖੜਾ।
ਹਾਂ।
ਉਹਨੂੰ ਲੱਗਿਆ ਕਿਤੇ ਗੱਡੀ ਗੁੱਡੀ 'ਚ ਆਇਆ ਹੁਣ।
ਅੱਛਾ।
ਮੈਨੂੰ ਕਹਿੰਦੀ ਮੈਨੂੰ ਤਾਂ ਦਿਖ ਨਹੀਂ ਰਹੇ। ਮੈਂ ਕਿਹਾ ਦੇਖ ਨੀਚੇ, ਮੈਂ ਟਰੱਕ ਨੂੰ ਹੱਥ ਪਾਈ ਖੜਾ।
ਹੂੰ ਹੂੰ ਹੂੰ
ਜਦੋਂ ਉਹਨੇ ਮੈਨੂੰ ਦੇਖਿਆ, ਉਹਨੇ ਮੈਨੂੰ ਨਾਲ ਦੀ ਨਾਲ ਬਲੌਕ ਕਰਤਾ।
ਅੱਛਾ।
ਬਸ ਫਿਰ ਕੀ, ਉਹਨੇ ਮੇਰੇ ਨਾਲ 5-6 ਦਿਨ ਗੱਲ ਨਹੀਂ ਕਰੀ।
ਹਾਂ, ਜਿਹੜਾ ਅੱਜ ਕੱਲ੍ਹ ਦੁਨੀਆ ਦਸਤੂਰ ਬਣਿਆ ਹੋਇਆ ਵੀ ਇਹ ਚੀਜ਼ਾਂ ਵੀ ਪੈਸਾ ਮੈਟਰ ਕਰਦਾ, ਗੱਡੀਆਂ ਮੈਟਰ ਕਰਦੀਆਂ ਨੇ। ਤੁਹਾਡੇ ਕੋਲ ਗੱਡੀ ਨਹੀਂ ਸੀ ਤਾਂ ਕਰਕੇ ਉਹ ਤੁਹਾਨੂੰ ਬਲੌਕ ਕਰ ਗਏ। ਫਿਰ ਉਸ ਤੋਂ ਬਾਅਦ ਉਹ ਕੈਨੇਡਾ ਚਲੇ ਗਏ।
ਫਿਰ ਨਹੀਂ, ਉਸ ਤੋਂ ਬਾਅਦ ਫਿਰ ਮੈਨੇ ਜਦੋਂ ਮੈਨੂੰ ਬਲੌਕ ਕਰ ਗਈ, ਉਸ ਤੋਂ ਬਾਅਦ ਮੈਂ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਮੇਰੀ ਫਿਰ ਦੁਬਾਰਾ ਗੱਲ ਹੋਣ ਲੱਗ ਗਈ।
ਹੂੰ ਹੂੰ
ਫਿਰ ਮੈਂ ਸੋਚ ਲਿਆ, ਮੈਂ ਕਿਹਾ ਜਿਹੜਾ ਇਹ ਵਾਲਾ ਕੰਮ ਆ ਨਾ, ਇਹ ਵਾਲਾ ਉਹਦਾ ਕੋਰਸ।
ਹੂੰ ਇਹ ਵਾਲਾ ਕੰਮ ਸਮਝਦੇ ਹੋ ਤੁਸੀਂ, ਹੱਥ ਦੀ ਸਫਾਈ ਵੀ ਘਰ ਦੇ ਵਿੱਚ ਹੀ ਸਾਡੇ ਬਾਬੇ ਹੁੰਝਾ ਲਾਉਣ ਲੱਗ ਗਏ ਤੇ।
ਫਿਰ ਮੈਂ ਸਫਾਈ ਕਰ ਕਰਕੇ ਨਾ ਉਹਨਾਂ ਦੇ ਘਰੇ ਸਿੱਟੀ ਗਿਆ।
ਹੂੰ ਅੱਛਾ, ਦੇਖੋ ਇਹ ਸਫਾਈ ਵੀ ਕੀਤੀ ਤਾਂ 15-20 ਲੱਖ ਦੀ ਸਫਾਈ ਕਰਕੇ ਮਤਲਬ ਉਹਨੂੰ ਕੈਨੇਡਾ ਭੇਜਿਆ ਸਾਡਾ ਮੰਗਾ।
ਉਹਨੇ ਮੈਨੂੰ ਕਿਹਾ ਸੀ, ਕਹਿੰਦੀ ਮੈਂ ਲੈ ਕੇ ਜਾਊਂਗੀ ਤੈਨੂੰ ਵਾਪਸ, ਉਧਰ ਜਾ ਕੇ ਮੈਂ ਤੈਨੂੰ ਬੁਲਾਉਂਗੀ।
ਹੂੰ ਹੂੰ
ਬੁਲਾਉਣਾ ਤਾਂ ਕੀ ਸੀ ਉਹਨੇ।
ਸਾਨੂੰ ਪੱਟ ਕੇ ਕੈਨੇਡਾ ਦੇ ਲਾਰੇ।
ਹੂੰ।
ਕੈਨੇਡਾ ਦੇ ਲਾਲਚ।
ਤੇ ਮੰਗੇ ਨੇ ਕੰਮ ਕੋਈ ਨਹੀਂ ਛੱਡਿਆ ਉਹ ਕੁੜੀ ਦੇ ਚੱਕਰਾਂ ਦੇ ਵਿੱਚ। ਤੇ ਮੰਗਾ ਕਹਿੰਦੇ ਨੇ ਹੁੰਦੇ, ਮੰਗੇ ਗੱਲ ਮੈਂ ਸੁਣੀ ਤੇ ਇੱਕ ਤੂੰ ਘੇਰ ਘਰਈਏ ਦੇ ਵਿੱਚ ਵੀ ਕਹਿੰਦੇ ਲੱਗ ਗਿਆ ਸੀਗਾ ਬੰਦਿਆਂ ਨੂੰ।
ਘੇਰ ਘਰਈਏ ਦੀ ਗੱਲ ਮੈਂ ਤੁਹਾਨੂੰ ਦੱਸਾਂ।
ਰਾਤ ਨੂੰ ਬੰਦੇ ਘੇਰਨ ਲੱਗ ਗਿਆ ਸੀ ਮੰਗਾ। ਹੁਣ ਤਾਂ ਚਲੋ ਖੱਟ ਗਿਆ, ਪਹਿਲਾਂ ਜਦੋਂ ਪਿਆਰ ਦੇ ਵਿੱਚ ਕਮਲਾ ਹੋਇਆ ਰਾਤ ਨੂੰ ਘੇਰਨ ਲੱਗਿਆ ਸੀ ਬੰਦੇ। ਉਹ ਫਿਰ ਕਿਵੇਂ ਸਬੱਬ ਬਣਿਆ ਉਹਨਾਂ ਨਾਲ?
ਘੇਰ ਘਰਈਏ ਦੀ ਮੈਂ ਤੁਹਾਨੂੰ ਗੱਲ ਦੱਸਾਂ। ਮੈਂ ਇੱਕ ਨਾਲ ਪਾਰਟਨਰ ਲੱਭ ਲਿਆ ਸੀ, ਮਿਲ ਹੀ ਜਾਂਦੇ ਆ ਨਾ।
ਹਾਂ।
ਗਰਮੀਆਂ 'ਚ ਸਾਡਾ ਕੰਮ ਬਿਲਕੁਲ ਨਹੀਂ ਚੱਲਦਾ।
ਗਰਮੀਆਂ ਦੇ ਵਿੱਚ ਕੰਮ ਨਹੀਂ ਚੱਲਦਾ ਜੀ।
ਗਰਮੀਆਂ 'ਚ ਕੰਮ ਨਹੀਂ। ਸਰਦੀਆਂ ਦੇ ਵਿੱਚ ਸਾਡਾ ਕੰਮ ਥੋੜਾ ਬਹੁਤ ਚੱਲਦਾ, ਕਿਉਂਕਿ ਸਰਦੀਆਂ ਦੇ ਵਿੱਚ ਠੰਡ ਹੁੰਦੀ ਹੈ, ਰਾਤ ਜਲਦੀ ਹੋਣ ਲੱਗ ਜਾਂਦੀ ਹੈ ਨਾ। ਇੱਕ ਦਿਨ ਕੀ ਹੋਇਆ, ਅਸੀਂ ਦੋਜੀਆਂ ਨੂੰ ਜ਼ਿਆਦਾ ਘੇਰਦੇ ਸੀ,
ਦੋਜੀਆਂ ਤੇ ਜ਼ਿਆਦਾ ਮਤਲਬ
ਫੋਕਸ ਸੀ ਸਾਡਾ, ਕਿਉਂਕਿ ਉਹ ਰਾਤ ਨੂੰ ਪੈਸੇ ਪੂਸੇ ਲੈ ਕੇ ਘਰੋਂ ਜਾਂਦੇ ਨਾ। ਇੱਕ ਦਿਨ ਕੀ ਹੋਇਆ, ਮਾੜੀ ਕਿਸਮਤ ਦੇਖੋ ਤੁਸੀਂ ਮੇਰੀ, ਅਸੀਂ ਸੂਏ ਤੇ ਖੜ ਗਏ। ਸੂਆ ਸਮਝਦੇ?
ਸੂਆ ਜੋ ਆਪਾਂ ਪਾਣੀ ਵਾਲਾ।
ਪਾਣੀ ਵਾਲਾ ਨਾਲਾ ਪਾਣੀ ਵਾਲਾ, ਠੀਕ ਹੈ, ਉੱਥੇ ਖੜ ਗਏ।
ਹੂੰ।
ਸਾਡੀ ਮਾੜੀ ਕਿਸਮਤ ਨੂੰ ਨਾ, ਅਸੀਂ ਤਾਂ ਹੁਣ ਤੁਹਾਨੂੰ ਪਤਾ ਸਾਡੀ ਸਿਹਤ ਤੁਸੀਂ ਦੇਖ ਹੀ ਰਹੇ ਹੋ। ਬੰਦਾ ਅਸੀਂ ਤਕੜਾ ਘੇਰ ਲਿਆ, ਮਤਲਬ ਕਾਫੀ ਲੰਬਾ ਸੀ, 6-7 ਫੁੱਟ ਦਾ ਬੰਦਾ ਸੀ। ਉਹਨੇ ਸਾਨੂੰ ਚੱਕ ਕੇ ਸੂਏ 'ਚ ਮਾਰਿਆ।
ਓਹ ਹੋ ਹੋ।
ਮੈਨੂੰ ਚੱਕ ਕੇ ਸੂਏ 'ਚ ਮਾਰਿਆ ਉਹਨੇ।
ਚੋਰਾਂ ਨੂੰ ਮੋਰ ਪੈ ਗਏ।
ਚੋਰਾਂ ਨੂੰ ਮੋਰ ਪੈ ਗਏ।
ਵਾਹ ਜੀ ਵਾਹ।
ਮੈਨੂੰ ਪੁਲਿਸ ਨੂੰ ਫੜਾਤਾ ਉਹਨੇ।
ਅੱਛਾ।
ਪੁਲਿਸ ਵਾਲਿਆਂ ਨੇ ਮੇਰੀ ਲੱਤਾਂ ਕੁੱਟੀਆਂ।
ਵਾਹ ਜੀ ਵਾਹ। ਤੇ ਮੰਗਾ ਜੀ ਨਾਲ ਗੱਲ ਹੋਈ ਆ, ਮੰਗਾ ਜੀ ਕਹਿੰਦੇ ਵੀ ਸਾਡਾ ਇਹ ਵੀ ਇੱਕ ਸੀਜ਼ਨ ਹੁੰਦਾ ਹੈ, ਮਤਲਬ ਸਿਆਲਾਂ ਦੇ ਵਿੱਚ ਸਾਡਾ ਸੀਜ਼ਨ।
ਸੀਜ਼ਨ ਨਹੀਂ, ਸੀਜ਼ਨ ਇਹ ਮੈਂ ਉਹਦੇ ਵਾਸਤੇ ਕੀਤਾ ਸੀ ਸਾਰਾ ਕੁਝ, ਉਹਨੂੰ ਕੈਨੇਡਾ ਭੇਜਣ ਵਾਸਤੇ।
ਅੱਛਾ, ਦੇਖੋ ਜਿੱਥੇ ਵੀ ਉਹ ਹੈਗੀ ਆ ਉਹ ਸੁਣਦੀ ਆ।
ਪੰਜੀ ਪੰਜੀ ਇਕੱਠੀ ਕਰਕੇ ਘਰੋਂ ਵੀ ਇਕੱਠੀ ਕਰੀ, ਬਾਹਰੋਂ ਵੀ ਇਕੱਠੀ ਕਰੀ, ਪਰ ਉਹਨੇ ਮੇਰੀ ਜਮੀ ਇਕੱਠੀ ਕਰਤੀ।
ਹੂੰ ਹੂੰ ਹੂੰ। ਤੇ ਲਓ ਜੀ, ਮੰਗੇ ਨੇ ਕੀ ਕੀ ਕੁਰਬਾਨੀਆਂ ਦਿੱਤੀਆਂ ਆਪਦੇ ਪਿਆਰ ਦੇ ਲਈ। ਚਲੋ ਠੀਕ ਹੈ ਮੰਗਾ ਜੀ, ਹੁਣ ਬਾਹਲਾ ਕਹਿੰਦੇ ਹੁੰਦੇ ਟਾਈਮ ਕਿਸੇ ਦੀ ਇਜਾਜ਼ਤ ਨਹੀਂ ਲੈਂਦਾ, ਤੇ ਟਾਈਮ ਬਹੁਤ ਬਲਵਾਨ ਆ, ਸਮਾਂ ਬਹੁਤ ਬਲਵਾਨ ਆ।
ਹਾਂਜੀ,
ਤੇ ਕਿਵੇਂ ਲੱਗਿਆ ਸਾਡੇ ਸ਼ੋਅ ਦੇ ਵਿੱਚ ਆ ਕੇ?
ਬਹੁਤ ਵਧੀਆ ਲੱਗਿਆ, ਤੁਸੀਂ ਮੈਨੂੰ ਇਸ ਕਾਬਲ ਸਮਝਿਆ, ਤੁਸੀਂ ਨੇ ਮੇਰੇ ਦਿਲ ਦੀਆਂ ਗੱਲਾਂ ਸੁਣੀਆਂ।
ਨਹੀਂ ਚਲੋ ਕੋਈ ਗੱਲ ਨਹੀਂ, ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਹੁੰਦੀਆਂ ਨੇ, ਹੈਂ, ਇਨਸਾਨ ਗਲਤੀਆਂ ਦਾ ਪੁਤਲਾ, ਤੇ ਸਾਰੇ ਚਲੋ ਆਪਾਂ ਸਾਰੇ ਪ੍ਰਮਾਤਮਾ ਦੇ ਬਣਾਏ ਹੋਏ ਬੰਦੇ ਆ, ਕੋਈ ਗੱਲ ਨਹੀਂ। ਹੁਣ ਜੋ ਇਹ ਕੁੜੀ ਪਿੱਛੇ ਇਹ ਕੰਮ ਕੀਤਾ ਤੁਸੀਂ, ਹੁਣ ਤੁਸੀਂ ਆ।
ਕੁੜੀ ਪਿੱਛੇ ਮੇਰੀ ਗੱਲ ਸੁਣੋ ਤੁਸੀਂ, ਫਿਰ ਤੁਸੀਂ ਕਹਿ ਦਿੰਦੇ ਹੋ
ਹੂੰ ਹੂੰ।
ਕੋਈ ਸੁਣ ਤਾਂ ਨਹੀਂ ਰਿਹਾ ਆਪਾਂ ਨੂੰ।
ਨਹੀਂ ਨਹੀਂ। ਵਾਹ ਜੀ ਵਾਹ, ਸ਼ਾਇਰੀ ਹੋਰ ਲਿਖੀ ਬੈਠੇ ਨੇ। ਉਹ ਮੰਗੇ ਮੰਗੇ, ਇਹ ਕੀ ਯਾਰ, ਕਮਾਲ ਹੋ ਗਈ ਆਪਾਂ।
ਉਹ ਨਹੀਂ ਨਹੀਂ, ਇਹ ਤੁਹਾਨੂੰ ਪਤਾ ਨਹੀਂ, ਇਹ ਮੇਰੀ ਦਵਾਈ ਹੈ।
ਵਾਹ ਜੀ ਵਾਹ, ਵਾਹ ਵਾਹ।
ਇਹ ਮੈਨੂੰ ਰੱਖਣੀ ਪੈਂਦੀ ਹੈ ਕੋਲੇ।
ਸਾਰਾ ਭਾਂਗਾ ਟੋਟਾ ਸਾਰੇ ਮੰਗਾ ਜੀ ਨਾਲੇ ਰੱਖਦੇ ਨੇ।
ਹਾਂ, ਇਹ ਮੈਨੂੰ ਰੱਖਣੀ
ਮੰਗਾ ਜੀ ਚਲੋ ਕੋਈ ਗੱਲ ਨਹੀਂ। ਤੇ ਹੁਣ ਤੁਸੀਂ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਲਾਈਫ ਦੇ ਵਿੱਚ ਦੁਬਾਰੇ ਐਂਟਰੀ ਕਦੋਂ ਕਰ ਰਹੇ ਹੋ ਚੰਗੀ ਲਾਈਫ ਦੇ ਵਿੱਚ?
ਬਸ ਜਦੋਂ ਮੇਰਾ ਲੋਨ ਮਾਫ ਹੋ ਗਿਆ।
ਕਿੰਨਾ ਲਾਉਣਾ ਜੀ? ਓਹੋ ਹੋ ਹੋ।
ਲਾਉਂਗੇ?
ਇਹ ਕਾਹਦੀ ਗੋਲੀ ਚੱਕੀ ਫਿਰਦਾ ਮੰਗੇ?
ਇਹ ਮੈਂ ਸਾਰੀਆਂ ਚੀਜ਼ਾਂ ਆਪਦੇ ਨਾਲ ਹੀ ਰੱਖਦਾ।
ਵਾਹ ਜੀ ਵਾਹ।
ਇਹ ਸ਼ਾਇਰੀ ਜਦੋਂ ਮੈਂ ਸੁਣਾਉਣਾ ਨਾ, ਉਦੋਂ ਪਹਿਲਾਂ ਲੈਣਾ ਹੁੰਦਾ। ਉਹ ਮੈਂ ਭੁੱਲ ਗਿਆ ਸੀ ਉਦੋਂ ਲੈਣੀ, ਹੁਣ ਮੈਂ ਬਾਅਦ
ਲਓ ਜੀ, ਮੰਗਾ ਹੁਣ ਸਾਡਾ ਇੱਕ ਤਰ੍ਹਾਂ ਦਾ, ਕਹਿੰਦੇ ਨਹੀਂ ਹੁੰਦੇ ਵੀ ਟੂਲ ਬਾਕਸ ਹੀ ਬਣ ਗਿਆ ਇੱਕ ਤਰ੍ਹਾਂ ਦਾ, ਸਾਰੇ ਟੂਲ ਨਾਲ ਹੀ ਚੱਕੀ ਫਿਰਦਾ। ਠੀਕ ਹੈ ਮੰਗੇ, ਹੁਣ ਲੈਂਦੇ ਹਾਂ ਇਜਾਜ਼ਤ ਤੇ ਉਮੀਦ ਕਰਦੇ ਹਾਂ ਵੀ ਤੂੰ ਛੇਤੀ ਤੋਂ ਛੇਤੀ ਦੁਬਾਰਾ ਆਪਦੀ ਜ਼ਿੰਦਗੀ ਦੇ ਵਿੱਚ ਵਾਪਸੀ ਕਰੇ। ਠੀਕ ਹੈ, ਲਓ ਜੀ, ਦੇ ਫਿਰ ਧੰਨਵਾਦ ਕਹਿ ਸਾਰਿਆਂ ਨੂੰ।
ਧੰਨਵਾਦ ਸਾਰਿਆਂ ਦਾ।
ਠੀਕ ਹੈ।
ਕੋਈ ਵੀ ਆਪਦੀ ਸਹੇਲੀ ਪਿੱਛੇ ਪੈਸੇ ਨਾ ਬਰਬਾਦ ਕਰੋ।
ਹਾਂ।
ਹਨਾ?
ਤੇ ਉਹ ਵੀ ਨਾ ਕਰੋ।
ਕਿਉਂਕਿ ਨਹੀਂ ਤਾਂ ਬਾਅਦ ਦੇ ਵਿੱਚ ਮੇਰੇ ਮੇਰੇ ਵਾਂਗੂ ਡਰਾਮੇ ਕਰਨੇ ਪੈਣਗੇ, ਵਾਲ ਵੂਲ ਵਧਾਉਣੇ ਪੈਣਗੇ, ਵਧਦੇ ਵੀ ਨਹੀਂ ਛੇਤੀ ਇਹ ਸਰਦੀਆਂ ਦੇ ਵਿੱਚ, ਕਿਉਂਕਿ ਟੋਪੀ ਲੈ ਕੇ ਰੱਖਣੀ ਪੈਣੀ।
ਉਹ ਵੀ ਨਹੀਂ ਕਰਨੇ ਪੈਣਗੇ।
ਇੱਕ ਉਹ ਤੋਂ ਵੀ ਬਚੋ, ਠੀਕ ਹੈ, ਆਹ ਵਾਲੇ ਸਫਾਈ।
ਠੀਕ ਹੈ ਜੀ।